ਕਿਹਾ ਜਾਂਦਾ ਹੈ ਆਪਣੇ ਇਤਿਹਾਸ ਨੂੰ ਚਮਕਾਉਣ ਵਾਲੇ ਕੁਝ ਨਾਮ ਹੁੰਦੇ ਨੇ, ਉਹਨਾਂ ਨਾਮਾਂ ਦੇ ਵਿੱਚੋਂ ਇੱਕ ਨਾਮ ਹੈ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ। ਸੋ ਅੱਜ ਗੱਲ ਕਰ ਰਹੇ ਹਾਂ, ਕਰ ਲੈਂਦੇ ਹਾਂ ਕਿ ਅ, ਰਾਜਗੁਰੂ ਸਿੰਘ, ਜੋ ਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਤੇ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਉਹਨਾਂ ਦੇ ਪੁਸ਼ਤੈਨੀ ਥਾਂ ਤੇ ਇੱਕ ਹਵਨ ਯੱਗ ਕਰਵਾਇਆ ਗਿਆ ਔਰ ਬਲੱਡ ਕੈਂਪ ਕਰ ਅ, ਜਿਹੜਾ ਲਗਵਾਇਆ ਗਿਆ ਹੈ। ਆਮ ਜਨਤਾ ਉੱਥੇ ਪਹੁੰਚ ਕੇ ਜਿਹੜੀ ਹੈ ਬਲੱਡ ਡੋਨੇਸ਼ਨ ਦੇ ਰਹੀ ਹੈ। ਸੋ ਗੱਲਬਾਤ ਕਰਦੇ ਹਾਂ ਇੱਥੇ ਜਿਹੜੇ ਪਹੁੰਚੇ ਲੋਕ ਨੇ ਤੇ ਇੱਥੇ ਜਿਹੜੀਆਂ ਹਸਤੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਕਿ ਅੱਜ ਕੱਲ੍ਹ ਜਿਹੜੇ ਸ਼ਹੀਦੀ ਦਿਹਾੜੇ ਲੋਕ ਭੁੱਲਦੇ ਜਾ ਰਹੇ ਨੇ, ਇਤਿਹਾਸ ਨੂੰ ਭੁੱਲਦੇ ਜਾ ਰਹੇ ਨੇ, ਪਰ ਉਸ ਮੌਕੇ ਤੇ ਤੁਸੀਂ ਅ- ਹਜੇ ਤੱਕ ਵੀ ਧਰੋਹਰ ਨੂੰ ਸਾਂਭ ਕੇ ਬੈਠੇ ਹੋ, ਉਸ ਪੁਰਾਣੇ ਘਰ ਨੂੰ ਸਾਂਭ ਕੇ ਬੈਠੇ ਹੋ ਔਰ ਉਹਦੀ ਰੈਨੋਵੇਸ਼ਨ ਵੀ ਕਰਵਾ ਰਹੇ ਹੋ ਟਾਈਮ ਟੂ?
ਦੇਖੋ, ਇਹ ਇੱਕ ਤਾਂ ਸਾਡਾ ਬਲੱਡ ਰਿਲੇਸ਼ਨ, ਠੀਕ ਹੈ ਨਾ, ਅਸੀਂ ਤਾਂ ਆਪਣੇ ਕਰਮ ਕਰਨੇ ਹੀ ਕਰਨੇ ਆ। ਇੱਕ ਲੋਕਾਂ ਨੂੰ ਜਿਹੜਾ ਸਰਕਾਰ ਨੂੰ ਕੰਮ ਕਰਨਾ ਚਾਹੀਦਾ ਜਾਗਰੂਕ ਕਰਨ ਦਾ, ਉਹ ਸਾਨੂੰ ਆਪ ਇਸ ਕਰਕੇ ਕਰਨਾ ਪੈਂਦਾ ਕਿਉਂਕਿ ਇਹ ਜਿਹੜਾ ਜਨਮ ਸਥਾਨ ਹੈ, ਇੱਕ ਸ਼ਹਿਰ ਦੇ ਅੰਦਰੂਨੀ ਇਲਾਕੇ ਦੇ ਵਿੱਚ ਹੈ। ਇਹ ਕਿਤੇ ਮੇਨ ਰੋਡ ਤੇ ਹੁੰਦਾ, ਸ਼ਾਇਦ ਜਿੱਦਾਂ ਭਗਤ ਸਿੰਘ ਜੀ ਦਾ ਬਣਿਆ ਹੋਇਆ ਉੱਦਾਂ ਇਹ ਬਿਊਟੀਫਾਈ ਵਗੈਰਾ ਹੋ ਕੇ ਲੋਕਾਂ ਨੂੰ ਸਮਰਪਿਤ ਹੁੰਦਾ। ਬਟ ਸਾਡੀ ਤਰਾਸਦੀ ਹੈ ਕਿ ਸ਼ਾਇਦ ਕਿਤੇ ਹਿੰਦੂ ਸ਼ਹੀਦ ਹੋਣ ਕਰਕੇ ਤਾਂ ਇੱਦਾਂ ਦਾ ਵਿਵਹਾਰ ਤਾਂ ਨਹੀਂ ਇਹਨਾਂ ਨੇ ਸਰਕਾਰਾਂ ਵੱਲੋਂ ਕੀਤਾ ਕਿ ਇਸ ਕਰਕੇ ਅਸੀਂ ਆਪ ਹਾਈ ਕੋਰਟ ਜਾਂਦੇ ਹਾਂ, ਹਾਈ ਕੋਰਟ ਤੋਂ ਐਸੋਸੀਏਟ ਹੁੰਦੇ ਹਾਂ, ਉਸ ਤੋਂ ਬਾਅਦ ਇਹਦਾ ਰੱਖ ਰਖਾਵ ਦਾ ਕੰਮ ਹੁੰਦਾ, ਸਮੇਂ-ਸਮੇਂ ਤੇ ਰੈਨੋਵੇਸ਼ਨ ਹੋ ਜਾਂਦੀ ਹੈ, ਕਲਰਕ ਇੱਥੇ ਰੱਖਿਆ ਹੋਇਆ। ਬਟ ਸਾਨੂੰ ਇੱਕ ਮਹਿਸੂਸ ਹੁੰਦਾ ਹੈ ਕਿ ਜਿਹੜਾ ਕੰਮ ਐਂਡ ਮੂਮੈਂਟ ਤੇ ਹੈ, ਜਿਹੜਾ ਇੱਕ ਡਾਇਰੈਕਟ ਅਸੈਸ ਦਾ ਕੰਮ ਸਾਡਾ ਚੱਲ ਰਿਹਾ, ਉਹ ਅਸੀਂ ਸੁਪਰੀਮ ਕੋਰਟ ਤੋਂ ਹੀ ਲੜਾਈਆਂ ਜਿੱਤ ਚੁੱਕੇ ਹਾਂ। ਸਰਕਾਰ ਨੇ ਇੱਕ ਮੁਆਵਜ਼ਾ ਰਾਸ਼ੀ ਰਿਲੀਜ਼ ਕਰਨੀ ਹੈ ਜੋ ਕਿ ਲਗਭਗ ਸੱਠ ਲੱਖ ਰੁਪਏ ਹੈ, ਉਹ ਅੱਜ ਉਹਨਾਂ ਨੂੰ ਰਿਲੀਜ਼ ਕਰਨੀ ਚਾਹੀਦੀ ਸੀ ਔਰ ਨੀਂਹ ਪੱਥਰ ਰੱਖਣ ਕਿਸੇ ਨਾ ਕਿਸੇ ਮੰਤਰੀ ਨੂੰ ਆਉਣਾ ਚਾਹੀਦਾ। ਸਾਨੂੰ ਬੜਾ ਦੁੱਖ ਹੈ, ਥੋੜ੍ਹੀ ਖੁਸ਼ੀ ਵੀ ਹੈ, ਥੋੜ੍ਹਾ ਗਮ ਵੀ ਹੈ। ਖੁਸ਼ੀ ਇਸ ਕਰਕੇ ਹੈ ਕਿ ਇੱਥੇ ਲੋਕਾਂ ਦਾ ਹਜੂਮ ਆਉਣਾ ਸ਼ੁਰੂ ਹੋਇਆ ਹੋਇਆ, ਹਰ ਸਾਲ ਇੱਦਾਂ ਹੀ ਇੱਥੇ ਮੇਲੇ ਲੱਗਦੇ ਨੇ, ਬਟ ਜਿਹੜਾ ਸਰਕਾਰ ਵੱਲੋਂ ਜਿਹੜਾ ਇਹਨਾਂ ਨੂੰ ਅਣਦੇਖਾ ਕੀਤਾ ਜਾ ਰਿਹਾ, ਉਹ ਸਾਡੇ ਅੰਦਰ ਦੁੱਖ ਹੈ।
ਅ, ਕੀ ਸੋ ਕੀ ਸੋਚਦੇ ਹੋ ਕਿ ਅੱਜ ਕੱਲ੍ਹ ਦਾ ਨੌਜਵਾਨ ਕਿ ਜਿਹੜੀ ਇਹਨਾਂ ਦੀਆਂ ਅ, ਯਾਦਾਂ ਸੀ, ਇਹਨਾਂ ਦਾ ਮੂਲ ਸੀਗਾ, ਉਹ ਭੁੱਲਦੇ ਜਾ ਰਹੇ ਨੇ ਕਿ ਯਾਦ ਰੱਖਦੇ?
ਨਹੀਂ, ਦੇਖੋ, ਅਸੀਂ ਤਾਂ ਨੌਜਵਾਨਾਂ ਨੂੰ ਹਮੇਸ਼ਾ ਹੀ ਅਪੀਲ ਕਰਦੇ ਕਿ ਆਪਣੇ ਸ਼ਹੀਦਾਂ ਦੇ ਜਨਮ ਦਿਹਾੜੇ ਤੇ ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਮਨਾਇਆ ਕਰੋ ਜ਼ਰੂਰ, ਔਰ ਲੋਕ ਜਾਗਰੂਕ ਵੀ ਹੋ ਰਹੇ ਆ। ਲੋਕ ਨਸ਼ਿਆਂ ਤੋਂ ਹਟ ਕੇ ਸ਼ਹੀਦਾਂ ਦੀ ਕਿਤਾਬਾਂ, ਸ਼ਹੀਦਾਂ ਦੇ ਬਾਰੇ, ਅੱਜ ਦਾ ਜਨਮ ਦਿਹਾੜਾ ਹੈ, ਕਿਸੇ ਦੇ ਘਰ ਕੋਈ ਫੋਟੋ ਖਿੱਚਦਾ, ਫੇਸਬੁੱਕ ਤੇ ਪਾਉਂਦਾ, ਲੋਕੀ ਉਹਨੂੰ ਪੁੱਛਦੇ ਆ, ਪਾਪਾ ਇਹ ਕੌਣ ਹੈ?
ਪੇਰੈਂਟਸ ਆਪਣੀ ਹਿਸਟਰੀ ਦੱਸਦੇ ਕਿ ਬੱਚਿਆਂ, ਫਿਰ ਬੱਚੇ ਵੀ ਕਹਿੰਦੇ ਆ, ਸਾਡੇ ਕੋਲ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਕਿ ਪੰਜ ਪੰਜ ਛੇ ਛੇ ਸਾਲ ਦੇ ਆਉਂਦੇ ਆ, ਅਸੀਂ ਉਹਨੂੰ ਆਨਰ ਕਰੀਦਾ। ਉਹ ਜਦੋਂ ਉਹਨਾਂ ਨੂੰ ਕੋਈ ਮੋਮੈਂਟੋ ਜਾਂ ਉਹਨਾਂ ਨੂੰ ਕੋਈ ਗਿਫਟ ਦਿੱਤਾ ਜਾਂਦਾ ਨਾ, ਉਹ ਹਮੇਸ਼ਾ ਹੀ ਯਾਦ ਰੱਖਦੇ ਆ ਕਿ ਇਹ ਅਸੀਂ ਉੱਥੇ ਗਏ ਸੀਗੇ ਤੇ ਇਹ ਸ਼ਹੀਦ ਸੁਖਦੇਵ ਦੀ ਜਨਮ ਸਥਲੀ ਹੈ। ਔਰ ਮਤਲਬ ਸਾਨੂੰ ਬੜਾ ਅੱਛਾ ਮਹਿਸੂਸ ਹੁੰਦਾ ਕਿ ਛੋਟੇ ਛੋਟੇ ਬੱਚਿਆਂ ਤੋਂ ਫ੍ਰੀ ਐਡਵਰਟਾਈਜ਼ਮੈਂਟ ਇੱਕ ਤਰ੍ਹਾਂ ਦੀ ਉਹ ਲੋਕਾਂ ਕੋਲ ਜਾਂਦੀ ਹੈ।
ਅੱਜ ਜਿਹੜਾ ਬਲੱਡ ਡੋਨੇਸ਼ਨ ਕੈਂਪ ਲੱਗਿਆ, ਕਿੰਨੇ ਕੁ ਇੱਥੇ ਲੋਕ ਆ ਕੇ ਬਲੱਡ ਡੋਨੇਟ ਕਰ ਚੁੱਕੇ?
ਦੇਖੋ, ਇੱਥੇ ਤੁਹਾਡੇ ਸਾਹਮਣੇ ਲੋਕ ਆਈ ਜਾਂਦੇ ਜਾਈ ਜਾਂਦੇ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਇੱਥੇ ਆਉਣਾ ਸ਼ੁਰੂ ਹੋ ਗਏ ਹੈ। ਬਟ ਕਿਤੇ ਜੇ ਡਾਇਰੈਕਟ ਅਸੈਸ ਸਾਨੂੰ ਮਿਲ ਗਿਆ, ਫਿਰ ਤਾਂ ਸਾਨੂੰ ਪੈਰ ਰੱਖਣ ਦੀ ਵੀ ਥਾਂ ਨਹੀਂ ਇੱਥੇ ਮਿਲੇਗੀ।
ਮਤਲਬ ਲ- ਤਾਦਾਦ ਵੱਧਦੀ ਜਾ ਰਹੀ ਲੋਕ।
ਡੇ ਬਾਏ ਡੇ ਵੱਧਦੀ ਜਾ ਰਹੀ ਹੈ ਜੀ। ਲੋਕੀ ਅੱਜ ਤਾਂ ਲੋਕੀ ਪੰਜਾਬ ਕੀ ਨਾਰਥ ਇੰਡੀਆ ਤੋਂ ਆਏ, ਅੰਬਾਲੇ ਤੋਂ ਲੋਕ ਆਏ ਹੈ, ਫਿਰੋਜ਼ਪੁਰ ਤੋਂ ਲੋਕ ਆਏ, ਬਟਾਲੇ ਤੋਂ ਲੋਕ ਆਏ ਹੋਏ ਹੈ। ਜਿੱਦਾਂ ਜਿੱਦਾਂ ਲੋਕ ਸਾਨੂੰ ਮਿਲੀ ਜਾਂਦੇ ਆ, ਉਹ ਸਾਨੂੰ ਦੱਸੀ ਜਾਂਦੇ ਕਿ ਅਸੀਂ ਇਸ ਫਲਾਣੇ ਤੋਂ ਆਏ, ਸਪੈਸ਼ਲ ਸੁਖਦੇਵ ਦੇ ਜਨਮ ਦਿਹਾੜੇ ਤੇ ਆਏ ਹਾਂ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੇਰੀ ਇੱਕੋ ਹੀ ਅਪੀਲ ਹੈ ਸਾਰਿਆਂ ਨੂੰ ਕਿ ਸ਼ਹੀਦਾਂ ਦੇ ਨਕਸ਼ੇ ਕਦਮ ਤੇ ਚੱਲੋ, ਬਾਕੀ ਹੋਰ ਕੁਝ ਨਹੀਂ ਕੰਮ ਆਣਾ। ਆਪਣੇ ਕਾਰੋਬਾਰ ਕਰੋ, ਆਪਣੀ ਨੌਕਰੀਆਂ ਕਰੋ, ਮਗਰ ਜਿਹੜਾ ਸ਼ਹੀਦਾਂ ਦੇ ਨਕਸ਼ੇ ਕਦਮ ਤੇ ਚਲੇ ਗਿਆ, ਉਹਨੂੰ ਆਪਣੇ ਆਪ ਹੀ ਆਸ਼ੀਰਵਾਦ ਮਿਲੀ ਜਾਣਾ।
ਅਹ ਵੀਰੇ, ਕੀ ਨਾਂ ਹੈ ਤੁਹਾਡਾ?
ਕਪਿਲ ਕਈ।
ਅੱਛਾ, ਤੁਸੀਂ ਇੱਥੇ ਬਲੱਡ ਡੋਨੇਟ ਕਰਨ ਆਏ ਹੋ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਆਨੰਦ ਆਉਂਦਾ ਜਦੋਂ ਸ਼ਹੀਦਾਂ ਦੇ ਮੌਕੇ ਤੇ ਕ- ਕੋਈ ਜਨਮ ਦਿਹਾੜਾ ਹੋਵੇ ਜਾਂ ਕੋਈ ਸ਼ਹੀਦੀ ਦਿਨ ਹੋਵੇ, ਉਦੋਂ ਆ ਕੇ ਬਲੱਡ ਡੋਨੇਟ ਕਰਨਾ, ਕੀ ਲੱਗਦਾ ਹੈ ਕਿ ਕੀ ਭਾਵ ਆਉਂਦਾ?
ਮੈਨੂੰ ਬਹੁਤ ਵਧੀਆ ਲੱਗਦਾ, ਬਹੁਤ ਵਧੀਆ।
ਹੂੰ ਮਨ ਦੇ ਵਿੱਚ ਕੋਈ ਭਾਵ ਆਉਂਦਾ?
ਨਹੀਂ ਨਹੀਂ, ਕੋਈ ਨਹੀਂ। ਦੇਖੋ, ਤੁਹਾਡੇ ਸਾਹਮਣੇ ਹੀ ਬਲੱਡ ਡੋਨੇਟ ਕਰ ਰਿਹਾ, ਮੈਨੂੰ ਕੋਈ ਘਬਰਾਹਟ ਕੁਛ ਨਹੀਂ ਆ।
ਹੂੰ ਮਤਲਬ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ, ਬਹੁਤ।
ਕਰਨਾ ਚਾਹੀਦਾ ਨੌਜਵਾਨਾਂ ਨੂੰ?
ਹਾਂਜੀ ਹਾਂਜੀ, ਮੈਂ ਹਰ ਸਾਲ ਅ, ਇੱਥੇ ਆਪਣਾ ਇੱਕ ਸੌ ਅਠਾਰਵਾਂ ਜਨਮ ਦਿਨ ਆ ਤੇ ਮੈਂ ਹਰ ਸਾਲ ਬਲੱਡ ਡੋਨੇਟ ਕਰਦਾ ਇੱਥੇ।
ਅ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਗਿੰਨੀ।
ਅੱਛਾ, ਤੁਸੀਂ ਇੱਥੇ ਬਲੱਡ ਡੋਨੇਟ ਕਰਨ ਆਏ ਹੋ, ਕਿਸੇ ਤਰ੍ਹਾਂ ਦੀ ਕੋਈ ਕਮਜ਼ੋਰੀ ਲੱਗ ਰਹੀ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਅ, ਚੱਕਰ ਆਣੇ ਜਾਂ ਕੁਝ ਹੋਰ ਵੀਕਨੈਸ ਲੱਗ ਰਹੀ ਹੈ?
ਨਹੀਂ ਜੀ।
ਅੱਜ ਤੁਸੀਂ ਇਸ ਮੌਕੇ ਦੇ ਉੱਤੇ, ਅੱਜ ਰਾਜਗੁਰੂ ਸਿੰਘ, ਜ- ਸੁਖਦੇਵ ਸਿੰਘ, ਭਗਤ ਸਿੰਘ ਨੂੰ ਯਾਦ ਕੀਤਾ ਜਾ ਰਿਹਾ ਹੈ, ਇਸ ਮੌਕੇ ਤੇ ਤੁਸੀਂ ਇੱਥੇ ਪਹੁੰਚੇ ਹੋ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਵਧੀਆ ਲੱਗ ਰਿਹਾ ਜੀ, ਦੇਸ਼ ਦੇ ਵਾਸਤੇ ਸੇਵਾ ਕਰਨ ਦਾ ਮੌਕਾ ਮਿਲ ਰਿਹਾ।
ਅ, ਲੱਗਦਾ ਹੈ ਕਿ ਨੌਜਵਾਨਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ?
ਹਾਂਜੀ, ਕਰਨਾ ਚਾਹੀਦਾ ਜੀ, ਬਹੁਤ।
ਔਰ ਸ਼ਹੀਦਾਂ ਨੂੰ ਯਾਦ ਕਰਨਾ ਚਾਹੀਦਾ?
ਹਾਂਜੀ ਹਾਂਜੀ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਦੇਸ਼ ਦੀ ਸੇਵਾ ਵਾਸਤੇ ਕੁਝ ਵੀ ਕਰਨਾ ਚਾਹੀਦਾ ਹੈਗਾ।
ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅ, ਅੱਜ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਕਿੰਨੇ ਕੁ ਲੋਕ ਨਾ- ਹੁਣ ਤੱਕ ਬਲੱਡ ਡੋਨੇਟ ਕੀਤਾ?
ਇਸ ਵੇਲੇ ਇੱਥੇ ਦੋ ਬਲੱਡ ਕੈਂਪ ਲੱਗੇ ਹੋਏ ਹੈ। ਇਹ ਵਾਲੇ ਬਲੱਡ ਕੈਂਪ 'ਚ ਬਾਈ ਡੋਨੇਸ਼ਨਸ ਹੋ ਗਈਆਂ ਪਿਛਲੇ ਦੋ ਘੰਟੇ 'ਚ।
ਅੱਛਾ।
ਤਾਂ ਵਧੀਆ ਰਿਸਪੌਂਸ ਆ ਰਿਹਾ ਹੈ, ਲੋਕੀ ਔਨ ਐਨ ਐਵਰੇਜ, ਇਨੀਸ਼ੀਏਟਿਵ ਵੀ ਵਧੀਆ ਲਿਆ ਗਿਆ ਹੈ, ਤਾਂ ਰੀਅਲੀ ਹੈਪੀ ਕਿ ਲੋਕੀ ਆ ਕੇ ਇੱਥੇ ਆਪਣੇ ਇਨੀਸ਼ੀਏਟਿਵ ਨਾਲ ਬਲੱਡ ਡੋਨੇਟ ਕਰ ਰਹੇ ਹਨ।
ਕੀ ਲੱਗਦਾ ਹੈ, ਲੋਕ ਕਈ ਸੋਚਦੇ ਬਲੱਡ ਡੋਨੇਟ ਕਰਨ ਨਾਲ ਕਮਜ਼ੋਰੀ ਆ ਜਾਂਦੀ ਹੈ, ਇਦਾਂ ਹੁੰਦਾ ਹੈ?
ਨਹੀਂ, ਇਹ ਸਭ ਮਿਥ ਹੈਗੀ ਹੈ। ਬਲੱਡ ਡੋਨੇਟ ਕਰਨ ਕਰਕੇ ਤੁਹਾਡੀ ਬੋਨ ਮੈਰੋ ਬਲਕਿ ਪ੍ਰੋਲੀਫਰੇਟ ਕਰਦੀ ਹੈ, ਅੱਗੇ ਜਾ ਕੇ ਬੈਟਰ ਬਲੱਡ ਬਣਾਉਂਦੀ ਹੈ। ਰੈਕਮੈਂਡਡ ਹੁੰਦਾ ਹੈ ਕਿ ਤੁਸੀਂ ਹਰ ਤਿੰਨ ਮਹੀਨੇ ਤੋਂ ਬਾਅਦ ਤੁਸੀਂ ਦੇ ਸਕਦੇ ਹੋ, ਬਟ ਸਾਲ 'ਚ ਦੋ ਕੁ ਵਾਰ ਤੁਸੀਂ ਆਰਾਮ ਨਾਲ ਦੇ ਸਕਦੇ ਹੋ ਬਿਨਾਂ ਕਿਸੇ ਪ੍ਰੋਬਲਮ ਦੇ, ਅੰਟਿਲ ਔਰ ਅਨਲੈਸ ਤੁਸੀਂ ਐਲਡਰਲੀ ਨਾ ਹੋ ਜਾਂ ਕੋਈ ਰੈਗੂਲਰ ਕੋਈ ਮੈਡੀਕਲ ਕੰਡੀਸ਼ਨ ਨਾ ਹੋਏ, ਇਦਾਂ ਕੋਈ ਪ੍ਰੋਬਲਮ ਨਹੀਂ ਹੈ।
ਸਮੇਂ ਸਮੇਂ ਸਿਰ ਬਲੱਡ ਡੋਨੇਟ ਕੀਤਾ ਜਾ ਸਕਦਾ ਹੈ?
ਬਿਲਕੁਲ ਜੀ, ਸਮੇਂ-ਸਮੇਂ ਦੇ ਬਾਅਦ ਡੋਨੇਟ ਕਰਨਾ ਚਾਹੀਦਾ, ਤੁਹਾਡੇ ਲਈ ਵਧੀਆ ਹੈਗਾ।
ਮਤਲਬ ਅ, ਇਹਦੇ ਨਾਲ ਬੰਦਾ ਹੈਲਦੀ ਰਹਿੰਦਾ ਹੈ ਜਾਂ ਕੋਈ ਹੋਰ ਰੀਜ਼ਨ ਹੈ?
ਹੈਲਦੀ ਰਹਿੰਦਾ, ਕੋਈ ਨੁਕਸਾਨ ਕੁਝ ਨਹੀਂ ਹੈਗਾ ਬੰਦੇ ਨੂੰ।
ਅ, ਕੀ ਲੱਗਦਾ ਹੈ, ਜਦ ਤੱਕ ਇਹ ਕੈਂਪ ਲੱਗ ਰਿਹਾ ਹੈ, ਅ, ਕਿੰਨੀ ਕੁ ਗਿਣਤੀ ਪਾਰ ਹੋ ਸਕਦੀ ਹੈ?
ਚਾਲੀ ਤੋਂ ਪੰਜਾਹ ਮੋਸਟ ਪ੍ਰੋਬਬਲੀ ਆਪਾਂ ਇਸ ਕੈਂਪ ਤੋਂ ਕਰ ਲਾਂਗੇ, ਪਲੱਸ ਇੱਕ ਹੋਰ ਕੈਂਪ ਹੈਗਾ, ਉਹ ਵੀ ਪੰਜਾਹ ਸੱਠ ਤੱਕ ਆਰਾਮ ਨਾਲ ਪਹੁੰਚਣਗੇ, ਤਾਂ ਸੌ ਡੇਢ ਸੌ ਤੱਕ ਆਪਾਂ ਮੋਸਟ ਪ੍ਰੋਬਬਲੀ ਪਹੁੰਚਾਂਗੇ ਅੱਜ ਸ਼ਾਮ ਤੱਕ।
ਨੌਜਵਾਨਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ?
ਬਿਲਕੁਲ ਜੀ, ਬਿਲਕੁਲ। ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ, ਬਾਕੀ ਸਾਰੇ ਹਸਪਤਾਲ ਦੇ ਵਿੱਚ ਬਹੁਤ ਲੋਡ ਪੈਂਦੀ ਹੈ। ਸਾਡੇ ਸਿਵਲ ਹਸਪਤਾਲ ਹਸਪਤਾਲ ਤੀਹ ਤੋਂ ਚਾਲੀ ਯੂਨਿਟ ਰੋਜ਼ ਦੇ ਲੱਗ ਜਾਂਦੇ ਆ। ਆਪਾਂ ਕਨਸਟੈਂਟਲੀ ਆਪਾਂ ਘੱਟ ਹੀ ਚੱਲ ਰਿਹਾ ਹੁੰਦਾ ਸਾਡੇ ਉੱਥੇ। ਲੋਕਾਂ ਨੂੰ ਉਸ ਵੇਲੇ ਤਕਲੀਫ ਨਾ ਹੋਏ, ਉਸ ਤੋਂ ਪਹਿਲਾਂ ਬੈਟਰ ਹੈ ਕਿ ਆਪਾਂ ਆਲਰੇਡੀ ਇਕੱਠੇ ਕਰਕੇ ਰੱਖੀਏ, ਰਿਜ਼ਰਵ ਦੇ ਵਿੱਚ ਸਾਡੇ ਕੋਲ ਰਹਿਣ। ਇਹ ਬਲੱਡ ਬਿਆਲੀ ਦਿਨ ਤੱਕ ਸਾਡੇ ਕੋਲ ਠੀਕ ਰਹਿੰਦਾ ਹੈ, ਤਾਂ anyone can come and give the blood. ਅੱਗੇ ਜਾ ਕੇ ਸਾ- ਅ, ਮਰੀਜ਼ਾਂ ਲਈ ਹੀ ਫਾਇਦਾ ਹੈਗਾ।
ਬਲੱਡ ਡੋਨੇਟ ਕਰਨ ਨਾਲ ਇੱਕ ਫਾਇਦਾ ਇਹ ਵੀ ਹੁੰਦਾ, ਕਿਸੇ ਨੂੰ ਐਮਰਜੈਂਸੀ ਲੋੜ ਹੁੰਦੀ ਹੈ ਤੇ ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ, ਉਸੇ ਵੇ ਨਾਲ ਕਹਿ ਰਿਹਾ ਸੀ ਕਿ ਐਮਰਜੈਂਸੀ ਦੇ ਵੇ ਵੇ ਉਸ ਵੇਲੇ ਨਾ ਤੁਹਾਨੂੰ ਭੱਜਣਾ ਪਏ, ਕਿਉਂਕਿ ਬੈਂਕ ਦੇ ਵਿੱਚ ਆਪਾਂ ਕਦੀ ਦੇ ਹੀ ਨਹੀਂ ਜਾਂਦੇ, ਆਪਾਂ ਰਿਪਲੇਸ ਕਰਨਾ ਪੈਂਦਾ ਉੱਥੇ ਸਾਨੂੰ ਵੀ। ਤਾਂ ਕਰਕੇ ਬੈਟਰ ਐਮਰਜੈਂਸੀ ਤੋਂ ਪਹਿਲਾਂ ਹੀ ਸਾਡੇ ਕੋਲ ਹੋਏ, ਤਾਂ ਰੈਗੂਲਰ ਬੇਸਿਸ ਤੇ ਲੋਕੀ ਇਨੀਸ਼ੀਏਟਿਵ ਲੈਣ ਤੇ ਬਲੱਡ ਡੋਨੇਟ ਕਰਿਆ ਕਰਨ।
ਅ, ਸਤਿ ਸ਼੍ਰੀ ਅਕਾਲ ਸਰ। ਅ, ਸਰ, ਅੱਜ ਤੁਸੀਂ ਇਸ ਪਵਿੱਤਰ ਦਿਹਾੜੇ ਤੇ ਪਹੁੰਚੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਥੇ ਆ ਕੇ ਤੁਸੀਂ?
ਅੱਜ ਸ਼ਹੀਦ ਸੁਖਦੇਵ ਥਾਪਰ ਜੀ ਦਾ ਜਨਮ ਦਿਹਾੜਾ, ਅੱਜ ਇੱਥੇ ਸੀਸ ਝੁਕਾਉਣ ਆਏ ਆ, ਕਿਉਂਕਿ ਹਰ ਇੱਕ ਸਾਲ ਇੱਥੇ ਅਸੀਂ ਆਉਂਦੇ ਆਉਂਦੇ ਹਾਂ, ਸਿਰ ਝੁਕਾਉਂਦੇ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅੱਜ ਅਸੀਂ ਆਜ਼ਾਦੀ ਦਾ ਆਨੰਦ ਮਾਣਦੇ ਹਾਂ।
ਹੂੰ
ਜੇ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ ਤਾਂ ਸਾਨੂੰ ਆਜ਼ਾਦੀ ਮਿਲੀ। ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਇਹਨਾਂ ਦੇ ਦੱਸੇ ਹੋਏ ਸਾਰੇ ਜੋ ਵੀ ਇਹਨਾਂ ਨੇ ਦੇਸ਼ ਲਈ ਕੀਤਾ, ਉਸੇ ਲੀਹ 'ਤੇ ਅਸੀਂ ਵੀ ਚੱਲੀਏ ਅਤੇ ਦੇਸ਼ ਦੀ ਸੇਵਾ ਕਰੀਏ। ਇਹੀ ਇੱਥੇ ਆ ਕੇ ਪ੍ਰੇਰਨਾ ਮਿਲਦੀ ਆ।
ਕੀ ਲੱਗਦਾ ਸਰ, ਅੱਜ ਕੱਲ੍ਹ ਜਿਹੜੇ ਨੌਜਵਾਨ ਹੈ ਉਹ ਭੁੱਲਦੇ ਜਾ ਰਹੇ ਨੇ, ਇਹ ਜਿਹੜੇ ਇਤਿਹਾਸਕਾਰ ਸੀ ਸਾਡੇ, ਅ, ਜਿਹੜੇ ਅ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਭੁੱਲਦੇ ਜਾ ਰਹੇ ਨੇ?
ਨਹੀਂ, ਹੁਣ ਆਹ ਸਰਕਾਰ 'ਚ ਤੁਹਾਨੂੰ ਪਤਾ ਸ਼ਹੀਦ ਆਜ਼ਮ ਭਗਤ ਸਿੰਘ ਦੀ ਫੋਟੋ ਅਤੇ ਅੰਬੇਡਕਰ ਸਾਹਿਬ ਦੀ ਫੋਟੋ, ਇਹ ਇਹ ਇਸ ਸਰਕਾਰ ਨੇ ਕਾਫੀ ਜਾਗਰੂਕ ਕੀਤਾ ਪਬਲਿਕ ਨੂੰ ਸ਼ਹੀਦਾਂ ਬਾਰੇ, ਕਿਉਂਕਿ ਅੱਗੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਸੀ, ਹੁਣ ਉਹਨਾਂ ਨੂੰ ਵੀ ਪਤਾ ਲੱਗਣਾ ਸ਼ੁਰੂ ਹੋ ਗਿਆ। ਨਵੀਂ ਪਨੀਰੀ ਕਿਹੜੀ, ਮਤਲਬ ਛੋਟੇ ਬੱਚੇ ਆ, ਉਹ ਹੁਣ ਤੋਂ ਹੀ ਦੇਖਦੇ ਜਾ ਰਹੇ ਆ ਅਤੇ ਵੱਡੇ ਹੋ ਕੇ ਥੋੜ੍ਹਾ ਫਰਕ ਪਊਗਾ। ਇਸੇ ਲਈ ਤੇ ਚੱਲਣਗੇ ਅਤੇ ਸਾਡੇ ਦੇਸ਼ ਦੀ ਤਾਂ ਹੀ ਤਰੱਕੀ ਹੋਊਗੀ ਜੇ ਅਸੀਂ ਇਹਨਾਂ ਦੇ ਸ਼ਹੀਦਾਂ ਦੇ ਉਹੀ ਚਾਲੇ 'ਤੇ ਚੱਲੀਏ ਜਿਹੜੇ ਤੇ ਇਹ ਚੱਲੇ ਅਤੇ ਸਾਨੂੰ ਆਜ਼ਾਦੀ ਦਵਾ ਕੇ ਗਏ ਆ ਅਤੇ ਇਹਨੂੰ ਬਰਕਰਾਰ ਰੱਖੀਏ।
ਕੋਈ ਇੱਕ ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਮੈਂ ਇਹੀ ਸੁਨੇਹਾ ਦਿੰਦਾ, ਜਿਵੇਂ ਕਿ ਬਲੱਡ ਕੈਂਪ ਲੱਗਿਆ, ਇਹ ਬਹੁਤ ਵੱਡਾ ਖੂਨਦਾਨ, ਬੜਾ ਵੱਡਾ ਮਹਾਨ ਦਾਨ ਆ। ਇਸੇ ਕਰਕੇ ਲੱਗਿਆ ਨਾ ਸ਼ਹੀਦੀ ਦਿਹਾੜਾ ਵਾ, ਇਸੇ ਕਰਕੇ ਲੋਕ ਆ ਕੇ ਅੱਜ ਕੈਂਪ 'ਤੇ ਖੂਨ ਦੇ ਰਹੇ ਆ ਅਤੇ ਆਪਣਾ ਨਾਲੇ ਇੱਕ ਕਿਸਮ ਦਾ ਅਸੀਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਆਏ ਹਾਂ।
ਅੱਜ ਤੁਸੀਂ ਅ, ਜਨਮ ਭੂਮੀ ਤੇ ਪਹੁੰਚੇ ਹੋ ਸੁਖਦੇਵ ਥਾਪਰ ਜੀ ਦੇ, ਉਹਦਾ ਜਨਮ ਦਿਹਾੜਾ ਹੈ, ਤੇ ਕਿਵੇਂ ਦਾ ਮਹਿਸੂਸ ਹੋ ਰਿਹਾ ਵੀ ਜਿਹੜੇ ਨੌਜਵਾਨ ਹੈ ਬਲੱਡ ਡੋਨੇਟ ਕਰ ਰਹੇ ਨੇ?
ਸ਼ਹੀਦ ਸੁਖਦੇਵ ਥਾਪਰ ਜੀ ਦੀ ਅੱਜ ਇੱਕ ਸੌ ਅਠਾਰਵੀਂ ਅਠਾਰਵਾਂ ਜਨਮ ਉਤਸਵ ਆ, ਤਾਂ ਪੂਰੀ ਦੁਨੀਆ ਦੇ ਵਿੱਚ ਇਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ। ਜਿੱਦਾਂ ਕਿ ਅਸੀਂ ਦੇਖਦੇ ਪਏ ਹਾਂ ਕਿ ਅਲੱਗ-ਅਲੱਗ ਸੰਸਥਾਵਾਂ ਵੱਲੋਂ ਨੌਜਵਾਨ ਬਲੱਡ ਡੋਨੇਟ ਕਰਦੇ ਪਏ ਨੇ, ਮੈਡੀਕਲ ਕੈਂਪ ਲਗਾਉਂਦੇ ਪਏ ਨੇ ਔਰ ਇਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇਣ ਦੀ ਕੋਸ਼ਿਸ਼ ਕਰਦੇ ਪਏ ਨੇ। ਤਾਂ ਕਾਫੀ ਹੱਦ ਤੱਕ ਸਾਡਾ ਪੰਜਾਬ ਦਾ ਯੁਵਾ ਜਿਹੜਾ ਆ, ਇਹਨਾਂ ਦੀ ਸੋਚ ਤੇ ਪਹਿਰਾ ਦੇ ਰਿਹਾ। ਤਾਂ ਜਿੱਦਾਂ ਕਿ ਆਪਾਂ ਅੱਜ ਇੱਥੇ ਨੌ ਘਰੇ ਦੇ ਵਿੱਚ ਆਏ ਆ, ਸ਼ਹੀਦ ਸੁਖਦੇਵ ਥਾਪਰ ਜੀ ਦਾ ਜਿਹੜਾ ਜਨਮ ਸਥਾਨ ਆ, ਉਸ ਸਥਾਨ ਤੇ ਆਏ ਆ। ਤਾਂ ਤੁਸੀਂ ਦੇਖੋਗੇ ਜਿੱਦਾਂ ਕਿ ਅਸੀਂ ਕੋਈ ਧਾਰਮਿਕ ਸਥਾਨ ਤੇ ਜਾਂਦੇ ਹਾਂ ਤਾਂ ਉੱਥੇ ਅਲੱਗ ਹੀ ਇੱਕ ਵਾਈਬ੍ਰੇਸ਼ਨ ਹੁੰਦੀ ਆ, ਉਸੇ ਤਰੀਕੇ ਦੀ ਇਸ ਸਥਾਨ ਦੇ ਉੱਤੇ ਵੀ ਅਲੱਗ ਹੀ ਵਾਈਬ੍ਰੇਸ਼ਨ ਆ। ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਸਾਰੇ ਭਾਰਤ ਵਾਸੀਆਂ ਨੂੰ ਔਰ ਜਿਹੜੇ ਵੀ ਤੁਹਾਡਾ ਚੈਨਲ ਦੇਖਦੇ ਪਏ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਪਣੀ ਲਾਈਫ ਦੇ ਵਿੱਚ ਜਿੱਦਾਂ ਕਿ ਅਸੀਂ ਸਨਾਤਨ ਸਮਾਜ ਦੇ ਵਿੱਚ ਇੱਕ ਧਾਰਿਆ ਹੁੰਦਾ ਕਿ ਆਪਣੇ ਤੀਰਥਾਂ ਦੇ ਉੱਤੇ ਲਾਈਫ ਦੇ ਵਿੱਚ ਇੱਕ ਵਾਰੀ ਤੀਰਥ ਧਾਮਾਂ ਦੀ ਯਾਤਰਾ ਕਰਨੀ ਆ, ਉਹਦੇ ਨਾਲ ਨਾਲ ਜਿਹੜੇ ਸਾਡੇ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਮਾਤਰ ਭੂਮੀ ਦੀ ਰੱਖਿਆ ਦੇ ਲਈ, ਮਾਂ ਭਾਰਤੀ ਦੀ ਰੱਖਿਆ ਦੇ ਲਈ ਆਪਣਾ ਬਲੀਦਾਨ ਦਿੱਤਾ, ਉਹਨਾਂ ਦੇ ਜਿਹੜੇ ਜਨਮ ਸਥਾਨ ਹੈ, ਬਲੀਦਾਨ ਭੂਮੀ ਆ, ਉੱਥੇ ਵੀ ਇੱਕ ਵਾਰ ਅਸੀਂ ਜ਼ਰੂਰ ਜਾਈਏ, ਕਿਉਂਕਿ ਉਹਨਾਂ ਤੀਰਥਾਂ ਦਾ ਔਰ ਇਹਨਾਂ ਦੇ ਬਲੀਦਾਨੀਆਂ ਦੇ ਔਰ ਜਨਮ ਸਥਾਨ ਦਾ ਜਿਹੜਾ ਦਰਜਾ ਆ, ਦੋਨਾਂ ਦਾ ਬਰਾਬਰ ਆ। ਇਸ ਲਈ ਇਹ ਬੜੇ ਪੂਜਨੀਏ ਆ। ਸ਼ਹੀਦ ਸਾਰਿਆਂ ਦੇ ਹੁੰਦੇ ਆ, ਨਾ ਕਿ ਕਿਸੇ ਇੱਕ ਕੌਮ, ਇੱਕ ਜਾਤ ਬਰਾਦਰੀ ਦੇ ਹੁੰਦੇ ਆ। ਤਾਂ ਯੁਵਾ ਸਾਰਾ ਜੋ ਇਕੱਠਾ ਹੋ ਕੇ ਆਪਣੇ ਮਾਧਿਅਮ ਦੇ ਰਾਹੀਂ ਜਿੱਥੇ ਜਿੱਥੇ ਵੀ ਉਹਨੂੰ ਲੱਗਦਾ ਕੋ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਸੋਚ ਤੇ ਪਹਿਰਾ ਦੇ ਸਕਦੇ, ਉਹ ਕੰਮ ਕਰਨਾ ਚਾਹੀਦਾ।
ਜੀ, ਅ, ਤੇ ਨੌਜਵਾਨਾਂ ਨੂੰ ਇਹਨਾਂ ਦੀ ਲੀਹ ਤੇ ਕਿਵੇਂ ਤੁਰਨਾ ਚਾਹੀਦਾ, ਤਾਂ ਕੋਈ ਇੱਕ ਸੁਨੇਹਾ ਦੇਣਾ ਚਾਹੁੰਦੇ?
ਦੇਖੋ, ਸੁਨੇਹਾ ਅੱਜ ਤੁਸੀਂ ਇਹ ਜਨਮ ਸਥਾਨ ਤੇ ਦੇਖੋ, ਚਾਰੋਂ ਪਾਸੇ ਅਗਰ ਤੁਸੀਂ ਆਪਣਾ ਕੈਮਰਾ ਘੁਮਾਓਗੇ ਕਿ ਨੌਜਵਾਨ ਹੀ ਨੌਜਵਾਨ ਤੁਹਾਨੂੰ ਦਿਸਣਗੇ ਜਿਹੜਾ ਕਿ ਬਲੱਡ ਡੋਨੇਟ ਕਰਨ ਦੇ ਲਈ ਇੱਥੇ ਆਏ ਨੇ। ਤਾਂ ਦੇਖੋ, ਇਹ ਵੀ ਇੱਕ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਇਹ ਰਾਹ ਆ। ਤਾਂ ਮੈਂ ਇੱਕ ਤੁਹਾਡੇ ਚੈਨਲ ਮਾਧਿਅਮ ਰਾਹੀਂ ਇੱਕ ਹੋਰ ਗੱਲ ਕਵਾਂਗਾ, ਮੈਨੂੰ ਲੱਗਦਾ ਕਿ ਵੀ ਪੰਜਾਬ ਦੇ ਵਿੱਚ ਸ਼ਹੀਦ ਸੁਖਦੇਵ ਥਾਪਰ ਜੀ ਦੇ ਨਾਲ ਇੱਕ ਵਿਤਕਰਾ ਕੀਤਾ ਜਾ ਰਿਹਾ, ਕਿਉਂਕਿ ਜੇਕਰ ਅਸੀਂ ਦੇਖੀਏ ਸ਼ਹੀਦੀ ਕੋਈ ਉੱਚੀ ਨੀਵੀਂ ਨਹੀਂ ਹੁੰਦੀ, ਪਰ ਮੈਨੂੰ ਇਹ ਲੱਗ ਰਿਹਾ ਕਿ ਵੀ ਸ਼ਹੀਦ ਸੁਖਦੇਵ ਥਾਪਰ ਜੀ ਦੀ ਮਾਤਰ ਭੂਮੀ ਨੂੰ ਦਿੱਤਾ ਹੋਇਆ ਬਲੀਦਾਨ ਨੀਵਾਂ ਲੱਗ ਰਿਹਾ, ਕਿਉਂਕਿ ਸਰਕਾਰ ਨੂੰ, ਆਮ ਪਬਲਿਕ ਨੂੰ, ਸਰਕਾਰ ਨੂੰ ਲੱਗ ਸਰਕਾਰ ਨੂੰ ਲੱਗ ਰਿਹਾ। ਪਿਛਲੇ ਕਈ ਦੇਰ ਤੋਂ ਇਸ ਸਥਾਨ ਦੇ ਉੱਤੇ ਜਿਹੜਾ ਇੱਕ ਰਸਤਾ ਖੋਲ੍ਹਣ ਦੀ ਮੰਗ ਕੀਤੀ ਜਾ ਰਹੀ ਆ, ਹਾਲੇ ਤੱਕ ਕੋਈ ਵੀ ਤਰੀਕੇ ਦਾ ਰਸਤੇ ਦੀ ਕੋਈ ਯੋਜਨਾ ਨਹੀਂ ਬਣਦੀ। ਕਿਤੇ ਬਣਦੀ ਆ, ਕਈ ਵਾਰ ਕਹਿੰਦੇ ਪੈਸੇ ਮੈਂਸ਼ਨ ਹੋ ਗਏ ਆ, ਮਿਲਨੇ ਆ, ਰਸਤਾ ਖੁੱਲ੍ਹ ਗਿਆ। ਹਰ ਵਾਰ ਕੋਈ ਨਾ ਕੋਈ ਨਵਾਂ ਲੋਲੀਪੌਪ ਜਿਹੜਾ ਆ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਦਿੱਤਾ ਜਾਂਦਾ। ਤਾਂ ਅਸੀਂ ਜੇ ਦੂਸਰੀ ਸਾਈਡ ਤੇ ਦੇਖੀਏ ਕਿ ਵੀ ਪੰਜਾਬ ਦੀ ਜਿਹੜੀ ਸਰਕਾਰ ਸੀ, ਉਹ ਸ਼ਹੀਦਾਂ ਦੀ ਸੋਚ ਤੇ ਬਣੀ ਸੀ, ਤਾਂ ਅੱਜ ਉਹੀ ਸਰਕਾਰ ਜੋ ਕੁਛ ਇੱਥੇ ਕਰਦੀ ਪਈ ਹੈ, ਸਾਰੀ ਦੁਨੀਆ ਦੇਖਦੀ ਪਈ ਆ। ਤਾਂ ਮੈਂ ਇਸ ਤੋਂ ਵੱਡੀ ਸ਼ਰਮਸਾਰ ਸਰਕਾਰ ਦੇ ਲਈ ਹੋਰ ਕੁਛ ਨਹੀਂ ਸਮਝਦਾ। ਸਰਕਾਰ ਨੂੰ ਆਪਣੀ ਕੁੰਭਕਰਨੀ ਨੀਂਦ ਤਿਆਗਣੀ ਚਾਹੀਦੀ ਆ ਔਰ ਜਿਹੜਾ ਇੱਕ ਰਸਤਾ ਔਰ ਇਸ ਸਥਾਨ ਦੇ ਲਈ ਜਿਹੜੀਆਂ ਮੰਗਾਂ ਇਸ ਦੀਆਂ ਹੋਣੀਆਂ ਚਾਹੀਦੀਆਂ, ਮੰਗ ਰਹੇ ਨੇ, ਉਹ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ।
ਦੇਖੋ, ਜਿੱਦਾਂ ਕਿ ਵੱਡੇ ਭਾਈ ਸਾਹਿਬ ਨੇ ਦੱਸਿਆ ਕਿ ਇਹ ਪਾਵਨ ਧਰਤੀ ਜਿਹੜੀ ਹੈ, ਇਹ ਸਿਰਫ ਸਾਡੀ ਨਹੀਂ, ਸਾਰੇ ਹਿੰਦੁਸਤਾਨੀਆਂ ਦੀ ਹੈ। ਇਹ ਇੱਕ ਅਜਿਹੀ ਇੱਕ ਅਲੱਗ ਹੀ ਕੌਮ ਹੈ, ਉਹ ਸਾਰੀ ਕੌਮਾਂ ਦੀ ਇਕੱਠ ਕਰਕੇ ਇਹ ਕੌਮ ਬਣਦੀ ਹੈ, ਜਿਹਦੇ ਵਿੱਚ ਭਗਤ ਸਿੰਘ, ਸੁਖਦੇਵ, ਰਾਜਗੁਰੂ ਆਉਂਦੇ ਆ। ਤੇ ਲੁਧਿਆਣੇ ਨੂੰ ਬਹੁਤ ਵੱਡਾ ਫਖਰ ਹੈ ਵੀ ਸੁਖਦੇਵ ਦੀ ਪੈਤਰਿਕ ਸਥਲੀ ਜਿਹੜੀ ਹੈ ਉਹ ਇੱਥੇ ਹੈ। ਲੁਧਿਆਣਾ ਇਸ ਗੱਲ ਤੇ ਮਾਣ ਹੋਣਾ ਚਾਹੀਦਾ ਲੁਧਿਆਣੇ ਨੂੰ। ਪਰ ਸਰਕਾਰਾਂ ਫਿਰ ਅਸੀਂ ਹਰ ਵਾਰ ਆ ਕੇ ਮਾਈਕ ਤੇ ਸਾਨੂੰ ਇਹੀ ਸ਼ਬਦ ਕਿਉਂ ਬੋਲਣੇ ਪੈਂਦੇ ਆ? ਇੱਕ ਬਣਦਾ ਰਾਹ, ਜਿਹੜੇ ਲੁਧਿਆਣਾ ਵਾਸੀ ਆ, ਦੂਰ ਦੂਰ ਤੋਂ ਹਿੰਦੁਸਤਾਨ ਤੋਂ ਲੋਕ ਇੱਥੇ ਆਉਂਦੇ ਆ, ਉਹਨਾਂ ਨੂੰ ਇੱਕ ਸਿੱਧਾ ਰਸਤਾ ਉਹ ਸਰਕਾਰਾਂ ਨੇ ਪਿੱਛੇ ਹੀ ਸੁਣਨ ਚ ਆਇਆ ਸੀਗਾ ਵੀ ਪੈਸੇ ਵੀ ਅਲਾਟ ਕਰਤੇ, ਇਸ ਮੌਕੇ ਤੇ ਹੀ ਪਰਿਵਾਰ ਨੂੰ ਸਮਰਪਿਤ ਕਰ ਦਿੰਦੇ। ਅਸ਼ੋਕ ਥਾਪਰ ਜੀ, ਸਾਡੇ ਤ੍ਰਿਭੁਵਨ ਥਾਪਰ ਜੀ, ਇਹ ਸਾਰਾ ਕੁਝ ਕੀਤਾ ਕਰਾਇਆ ਉਹਨਾਂ ਦਾ, ਜਿੰਨੀ ਮਿਹਨਤ ਕਰ ਰਹੇ ਆ ਇਸ ਜਨਮ ਸਥਲੀ ਨੂੰ ਜਿੰਦਾ ਰੱਖਣ ਦੀ, ਇਹ ਸਾਰਾ ਕੁਝ ਉਹਨਾਂ ਦਾ। ਸਰਕਾਰਾਂ ਦਾ ਇਹਦੇ ਵਿੱਚ ਸਾਨੂੰ ਕਿਤੇ ਵੀ ਕੋਈ ਯੋਗਦਾਨ ਨਹੀਂ ਦਿਖਦਾ। ਔਰ ਅਸੀਂ ਅੱਜ ਦਰੇਸੀ ਦੇ ਨੇੜੇ ਖੜੇ ਸੀ, ਉੱਥੋਂ ਆ ਰਹੇ ਸੀ ਤੇ ਲੁਧਿਆਣੇ ਦੇ ਮੇਅਰ, ਲੁਧਿਆਣੇ ਦੇ ਸੀਨੀਅਰ ਡਿਪਟੀ ਮੇਅਰਾਂ ਦੀ ਗੱਡੀਆਂ ਉੱਥੇ ਖੜੀ ਕਰਕੇ ਇਹ ਮੋਟਰਸਾਈਕਲ ਮੰਗਾ ਰਹੇ ਸੀ ਕਿਸੇ ਹੋਰ ਦਾ ਵੀ ਉੱਥੋਂ ਬੈਠ ਕੇ ਅਸੀਂ ਇੱਥੇ ਆ ਸਕੀਏ। ਤੁਹਾਨੂੰ ਇੱਥੋਂ ਹੀ ਸ਼ਰਮ ਕਰਨੀ ਚਾਹੀਦੀ ਹੈ ਵੀ ਤੁਸੀਂ ਆਹ ਰਸਤਾ ਦੇ ਦਿਓ, ਤੁਹਾਡੀਆਂ ਹੀ ਗੱਡੀਆਂ ਇੱਥੇ ਆ ਸਕਣ। ਤੁਸੀਂ ਆਪਣੇ ਵਾਸਤੇ ਇਹ ਰਸਤਾ ਦੇ ਦਿਓ, ਹੋਰ ਲੋਕਾਂ ਵਾਸਤੇ ਨਾ ਦਿਓ। ਆਮ ਆਦਮੀ ਪਾਰਟੀ ਵਾਲਿਓ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਹ ਰਸਤਾ ਤੁਸੀਂ ਆਪਣੇ ਲੀਡਰਾਂ ਵਾਸਤੇ ਦੇ ਦਿਓ ਜਿਹੜੇ ਫਾਰਮੈਲਿਟੀ ਦੇ ਤੌਰ ਤੇ ਇੱਥੇ ਆਉਂਦੇ ਆ। ਜ਼ਿਆਦਾ ਨਾ ਬੋਲਦਾ ਹੋਇਆ, ਜੈ ਹਿੰਦ, ਜੈ ਭਾਰਤ।
ਤੁਸੀਂ ਇਸ ਪਾਵਨ ਧਰਤੀ ਤੇ ਪਹੁੰਚੇ ਹੋ, ਸੁਖਦੇਵ ਥਾਪਰ ਜੀ ਜਨਮ ਭੂਮੀ ਹੈ, ਜਨਮ ਦਿਹਾੜਾ ਮਨਾਇਆ ਜਾ ਰਿਹਾ, ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ, ਤੁਸੀਂ ਸ਼ਮੂਲੀਅਤ ਕੀਤੀ ਹੈ, ਕਿਵੇਂ ਦੇਖਦੇ?
ਗੱਲ ਹੈ, ਸੁਖਦੇਵ ਥਾਪਰ ਦਾ ਜਨਮ ਦਿਨ ਮਨਾ ਰਹੇ ਹਾਂ। ਸੁਖਦੇਵ ਥਾਪਰ ਦਾ ਜੀਵਨ ਸਾਨੂੰ ਕੁਝ ਕਹਿ ਰਿਹਾ, ਸਾਨੂੰ ਕੁਝ ਸੁਨੇਹਾ ਦੇ ਰਿਹਾ, ਸਾਨੂੰ ਸੰਦੇਸ਼ ਦੇ ਰਿਹਾ, ਸਾਨੂੰ ਉਪਦੇਸ਼ ਦੇ ਰਿਹਾ। ਸਾਡੀ ਸੋਚ ਕਿੱਥੇ ਖੜੀ ਹੈ ਭਾਰਤ ਦੇ ਲੋਕਾਂ ਦੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਫਾਂਸੀ ਦਾ ਰੱਸਾ ਚੁੰਮਿਆ, ਰਾਜਗੁਰੂ, ਸੁਖਦੇਵ, ਭਗਤ ਸਿੰਘ, ਜਿਨ੍ਹਾਂ ਨੇ ਆਪਣੀ ਜਾਨ ਦੀ ਆਹੂਤੀ ਇਸ ਲਈ ਦਿੱਤੀ ਕਿ ਭਾਰਤ ਦੇ ਅੰਦਰ ਲੋਕਤੰਤਰ ਸਥਾਪਿਤ ਹੋਵੇ, ਲੋਕਾਂ ਦਾ ਰਾਜ ਹੋਵੇ, ਲੋਕ ਆਨੰਦ ਮਾਣਨ। ਅੱਜ ਮਹਾਤਮਾ ਗਾਂਧੀ ਦੀ ਸੋਚ ਤੇ ਪਹਿਰਾ ਨਹੀਂ ਦਿੰਦਾ ਜਾਂਦਾ। ਮਹਾਤਮਾ ਗਾਂਧੀ ਦੇ ਨੋਟਾਂ ਦੇ ਆਲੇ ਦੁਆਲੇ ਘੁੰਮ ਰਹੀ ਆ ਭਾਰਤ ਦੀ ਸਿਆਸਤ, ਉਹਨਾਂ ਦੇ ਮੋਹਰ ਵਾਲੇ ਨੋਟਾਂ ਦੇ ਆਲੇ ਦੁਆਲੇ। ਅੱਜ ਲੋੜ ਆ ਅਸੀਂ ਇੱਥੋਂ ਕੁਝ ਲੈ ਕੇ ਜਾਈਏ। ਅੱਜ ਹਿਰਦੇ ਦੇ ਅੰਦਰ, ਅੱਜ ਸੋਚ ਦੇ ਵਿੱਚ ਪਰਿਵਰਤਨ ਲਿਆਉਣ ਦੀ ਲੋੜ ਆ। ਜਿਨ੍ਹਾਂ ਨੂੰ ਪਰਿਵਰਤਨ ਲਿਆਉਣ ਦੀ ਲੋੜ ਆ, ਉਹ ਕੋਈ ਵੀ ਨਹੀਂ ਆਇਆ।
ਉਹ ਸਿਰਫ ਫੋਟੋਆਂ ਦੇ ਸਿਰ ਤੇ ਹੀ ਸਿਆਸਤ ਕਰ ਰਹੇ ਨੇ। ਬੜਾ ਸੋਹਣਾ ਫਰੇਮ ਕਰਕੇ ਦਫ਼ਤਰਾਂ 'ਚ ਫੋਟੋ ਲਾਉਂਦੇ ਨੇ, ਭਗਤ ਸਿੰਘ ਦੀ ਲਾ ਲਈ ਤੇ ਬ- ਰਾਜਗੁਰੂ ਦੀ ਲਾ ਲਈ ਤੇ ਸੁਖਦੇਵ, ਲਾਲਾ ਲਾਜਪਤ ਰਾਏ। ਤੇ ਅੱਜ ਅਸੀਂ ਕਿੱਥੇ ਖੜੀ ਹੈ ਸਾਡੀ ਸੋਚ? ਇਹ ਦਿਨ ਕਿਉਂ ਮਨਾਉਂਦੇ ਆ? ਇਹ ਭਟੂਰੇ ਖਾਣ ਨਹੀਂ ਆਉਂਦੇ। ਇਹ ਦਿਨ ਸਾਨੂੰ ਯਾਦ ਕਰਾਉਂਦੇ ਨੇ ਕਿ ਉਹਨਾਂ ਮਹਾਨ ਸ਼ਹੀਦਾਂ ਨੇ ਦੇਸ਼ ਦੀ ਖਾਤਰ ਕੀ ਕੀਤਾ, ਸਾਡੀ ਸੋਚ ਕਿੱਥੇ ਖੜੀ ਹੈ। ਅਸੀਂ ਅੱਜ ਸੋਚ ਦੇ ਵਿੱਚ ਪਰਿਵਰਤਨ ਲਿਆਉਣ ਦੀ ਲੋੜ ਹੈ। ਜੇ ਅੱਜ ਸੁਖਦੇਵ ਥਾਪਰ ਨੂੰ ਯਾਦ ਕਰ ਰਹੇ ਹਾਂ, ਸੁਖਦੇਵ ਥਾਪਰ ਕੱਲੇ ਥਾਪਰ ਪਰਿਵਾਰ ਦਾ ਨਹੀਂ, ਕੱਲੇ ਇਹ ਰਿਸ਼ਤੇਦਾਰ ਖੜੇ ਨੇ ਇਹਨਾਂ ਦਾ ਨਹੀਂ, ਉਹ ਭਾਰਤ ਦਾ ਮਹਾਨ ਸਪੂਤ ਹੈ ਸੁਖਦੇਵ ਥਾਪਰ। ਉਹ ਸਾਰੇ ਭਾਰਤੀਆਂ ਦਾ, ਸਾਰੇ ਵਰਗਾਂ ਦਾ, ਸਾਰੀਆਂ ਜਾਤੀਆਂ ਦਾ, ਸਾਰੇ ਧਰਮਾਂ ਦਾ, ਉਹ ਸਭ ਦਾ।
ਅ, ਸਰ, ਅੱਜ ਤੁਸੀਂ ਇਸ ਪਾਵਨ ਧਰਤੀ ਤੇ ਪਹੁੰਚੇ ਹੋ, ਅ, ਸੁਖਦੇਵ ਥਾਪਰ ਜੀ ਦੇ ਜਨਮ ਦਿਹਾੜੇ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਸਭ ਤੋਂ ਪਹਿਲੋਂ ਅੱਜ ਸ੍ਰੀ ਸ- ਸ਼ਹੀਦ ਸੁਖਦੇਵ ਥਾਪਰ ਜੀ ਦੇ ਇੱਕ ਸੌ ਅਠਾਰ੍ਹਵੇਂ ਜਨਮ ਦਿਨ ਤੇ ਸਾਰੇ ਹੀ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅੱਜ ਮੁਬਾਰਕ ਦਿੰਦਾ। ਔਰ ਉੱਥੇ ਜਿੱਥੇ ਸਾਡੇ ਅਸ਼ੋਕ ਥਾਪਰ ਜੀ ਹਰ ਸਾਲ ਜਿਹੜਾ ਇਹ ਸ਼ਹੀਦ ਸੁਖਦੇਵ ਥਾਪਰ ਜੀ ਦਾ ਜਿਹੜਾ ਜਨਮ ਦਿਨ ਮਨਾਉਂਦੇ ਨੇ, ਖੂਨਦਾਨ ਕੈਂਪ ਲਗਾਉਂਦੇ ਨੇ। ਮੈਂ ਦੇਖਿਆ ਵੀ ਹਰ ਸਾਲ ਕੋਈ ਨਾ ਕੁਛ ਨਵੀਂ ਜੋ ਪਬਲਿਕ ਦੀ ਜ਼ਰੂਰਤ ਹੈ, ਉਹਨੂੰ ਦੇਖਦੇ ਹੋਏ ਕੋਈ ਨਾ ਕੋਈ ਜਿਹੜੇ ਪ੍ਰੋਗਰਾਮ ਰੱਖਦੇ ਨੇ। ਔਰ ਮੈਂ ਅਸ਼ੋਕ ਥਾਪਰ ਜੀ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਇਹ ਸ਼ਹੀਦਾਂ ਨੂੰ ਯਾਦ ਰੱਖਦੇ ਨੇ ਔਰ ਹਮੇਸ਼ਾ ਜਿਹੜਾ ਸ਼ਹੀਦਾਂ ਦਾ ਧਿਆਨ ਰੱਖਦੇ ਨੇ। ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਦਾ, ਆਪਣੇ ਗੁਰੂਆਂ ਦਾ ਜਿਹੜੇ ਚ- ਅਹ ਨਾਲ ਲੈ ਕੇ ਚੱਲਦੀਆਂ ਨੇ, ਯਾਦ ਰੱਖਦੀਆਂ ਨੇ, ਉਸ ਕੌਮ ਦਾ ਉਹਦਾ ਕ- ਅਹ ਕਦੀ ਵੀ ਜਿਹੜਾ ਵੀ ਹਮੇਸ਼ਾ ਜੈ ਜੈਕਾਰ ਰਹਿੰਦੀ ਹੈ।
ਅ, ਜਿਵੇਂ ਕਿ ਤੁਹਾਨੂੰ ਪਤਾ ਹੈ, ਅਸ਼ੋਕ ਥਾਪਰ ਜੀ ਤੇ ਉਹਨਾਂ ਦੇ ਪਰਿਵਾਰ ਵੱਲੋਂ ਹੀ ਇਹ ਜਿਹੜੀ ਧਰੋਹਰ ਹੈ ਸਾਂਭ ਕੇ ਰੱਖੀ ਜਾ ਰਹੀ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਇੱਕ ਰਸਤਾ ਵੀ ਅਲਾਟ ਨਹੀਂ ਕੀਤਾ ਜਾ ਰਿਹਾ। ਤੁਸੀਂ ਉਹਦੇ ਬਾਰੇ ਕੀ ਕਹਿਣਾ?
ਦੇਖੋ, ਮੈਂ ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ ਕਿ ਸਾਡੇ ਸ਼ਹੀਦ ਸੁਖਦੇਵ ਥਾਪਰ ਜੀ ਦੇ ਜਿਹੜਾ ਮੇਨ ਰਸਤਾ ਜਿਹੜਾ ਨਿਕਲਣਾ ਚਾਹੀਦਾ ਹੈ, ਉਹ ਕਿਉਂ ਨਹੀਂ ਨਿਕਲ ਰਿਹਾ? ਕਿੰਨੇ ਸਾਲਾਂ ਤੋਂ ਸਾਡੇ ਅਸ਼ੋਕ ਥਾਪਰ ਜੀ ਜਿਹੜੇ ਨੇ ਕੋਸ਼ਿਸ਼ ਕਰ ਰਹੇ ਨੇ, ਹਮੇਸ਼ਾ ਸਰਕਾਰਾਂ ਦੇ ਨਾਲ ਲੜਦੇ ਪਏ ਨੇ ਵੀ ਇਹ ਰਸਤਾ ਨਿਕਲਣਾ ਚਾਹੀਦਾ ਹੈ। ਔਰ ਜੋ ਮੈਨੂੰ ਪਿੱਛੇ ਪਤਾ ਚੱਲਿਆ ਵੀ ਰਸਤਾ ਪਾਸ ਵੀ ਹੋ ਚੁੱਕਾ ਹੈ ਔਰ ਪੈਸੇ ਦੇ ਕਰਕੇ ਜਿਹੜਾ ਵੀ ਰੁਕਿਆ ਹੋਇਆ ਹੈ। ਬੜੇ ਸ਼ਰਮ ਨਾਲ ਕਹਿਣਾ ਪੈ ਰਿਹਾ ਹੈ, ਜੇ ਸ਼ਹੀਦਾਂ ਦੇ ਰਸਤੇ ਕੱਢਣ ਵਾਸਤੇ ਵੀ ਸਰਕਾਰਾਂ ਕੋਲ ਪੈਸੇ ਨਹੀਂ ਹੈਗੇ, ਤੇ ਇਸ ਤੋਂ ਵੱਡੀ ਸ- ਇਹਨਾਂ ਸਰਕਾਰਾਂ ਤੇ ਲਾਹਨਤ ਨਹੀਂ ਹੋ ਸਕਦੀ।
ਕੀ ਲੱਗਦਾ ਫਿਰ ਨੌਜਵਾਨ ਕਿੱਥੋਂ ਸੇਧ ਲੈਣਗੇ?
ਮੈਂ ਤੇ ਸਾਰੇ ਇਲਾਕਾ ਵਾਸੀਆਂ ਨੂੰ ਇਹ ਬੇਨਤੀ ਕਰਾਂਗਾ, ਆਓ ਅਸੀਂ ਸਾਰੇ ਮਿਲ ਕੇ ਜਿਹੜਾ ਰਸਤੇ 'ਚ ਪੈਸੇ ਲੱਗ ਰਹੇ ਨੇ, ਜੇ ਸਰਕਾਰਾਂ ਹੱਥ ਖੜੇ ਕਰਦੀਆਂ ਨੇ ਤੇ ਅਸੀਂ ਮਿਲ ਕੇ ਸਾਰਾ ਇਹ ਜਿਹੜਾ ਰਸਤੇ ਦੇ ਉੱਪਰ ਜਿਹੜੇ ਪੈਸੇ ਲੱਗਦੇ ਨੇ ਉਹ ਲਗਾਏ ਜਾਣ। ਕਿਉਂ ਸ਼- ਜਿਹੜੇ ਸ਼ਹੀਦਾਂ ਨੂੰ ਜਿਹੜਾ ਯਾਦ ਕਰਨਾ ਜਾਂ ਸ਼ਹੀਦਾਂ ਦੇ ਸੇਵਾ ਜਿਹੜੀ ਕਰਨੀ ਹੈ, ਉਹ ਸਭ ਤੋਂ ਵੱਡਾ ਮਾਣ ਹੈ ਦੇਸ਼ ਵਾਸਤੇ।
ਸ਼ਹੀਦਾਂ ਦੇ ਜਨਮ ਦਿਹਾੜੇ ਮਨਾਏ ਉਦੋਂ ਹੀ ਸਫਲ ਹੈ ਜਦੋਂ ਅਸੀਂ ਉਹਨਾਂ ਦੀ ਧਰੋਹਰ ਨੂੰ ਸਾਂਭ ਕੇ ਰੱਖੀਏ ਤੇ ਆਪਣੇ ਜਿਹੜੇ ਨੌਜਵਾਨ ਹੈ, ਆਪਣੀ ਨਵੀਆਂ ਪੀੜ੍ਹੀਆਂ ਹੈ, ਉਹਨਾਂ ਤੱਕ ਇਹ ਸੁਨੇਹਾ ਉਹਨਾਂ ਦਾ ਪਹੁੰਚਾਈਏ।
ਫਿਰ ਹੀ ਇਹ ਜਨਮ ਦਿਹਾੜੇ ਮਨਾਏ ਸਫਲੇ ਹੁੰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਸਾਰੇ ਲੋਕਾਂ ਦੇ ਵਿਊਜ਼ ਨੂੰ? ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦਿਓ। ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਵਿਕਾਸ ਦੇ ਨਾਲ ਜਸਪ੍ਰੀਤ।